ਆਹ ਸੋਰਾ ਭਾਜੀ ਮੈਂ ਸਰਤਾਜ ਸਿੰਘ ਆ ਗੋਲਡਨ ਗੇਟ ਲੱਗ ਕੇ ਇਹਨਾਂ ਨੈਸ਼ਨਲ ਕਲੋਨੀ ਚ ਤੇ ਮੈਂ ਜਾ ਰਿਹਾ ਸੀਗਾ ਇਥੋਂ ਪੁਤਲੀ ਘਰ ਸਾਈਡ ਤੋਂ ਉਧਰ ਨੂੰ ਜਾ ਰਿਹਾ ਸੀ ਸ਼ਹਾੜਾ ਸਾਹਿਬ ਦਰਸ਼ਨ ਕਰਨ ਬਾਬਾਈ ਦੇ ਤੇ ਮੋਟਰਸਾਈਕਲ ਵਾਲਾ ਇੱਕ ਵੀਰ ਆਇਆ ਉਹਦੇ ਨਾਲ ਉਹਦੀ ਵਾਈਫ ਸੀਗੀ ਤੇ ਇਧਰਲੇ ਪਾਸੇ ਆਇਆ ਪੁਤਲੀ ਘਰ ਸਾਈਡ ਵੱਲੋਂ ਤੇ ਮੇਰੇ ਗੱਡੀ ਦੇ ਬੰਪਰ ਕਨੈਕਟਰ ਸਾਈਡ ਵਾਲੇ ਪਾਸੇ ਆ ਕੇ ਉਹਦਾ ਮੋਟਰਸਾਈਕਲ ਡਿੱਗਾ ਹੋ ਗਿਆ ਮੇਰੇ ਠੀਕ ਹੈ ਜੀ ਤੇ ਕੈਮਰਿਆ ਚ ਸਾਰੀ ਆ ਜਿੰਨੇ ਵੀ ਭਰਾ ਖਲੋਤੇ ਸਾਰੇ ਇਹ ਵਾਲੇ ਮੈਂ ਅਜੇ ਵੀ ਇੱਥੇ ਖਲੋਤਾ ਆਂ ਤੇ ਕੜੇ ਦੇ ਨਾਲ ਮੇਰੇ ਸ਼ੀਸ਼ਾ ਫਰੰਟ ਵੀ ਤੋੜਿਆ ਸਾਈਡਾਂ ਦੇ ਵੀ ਤੋੜੇ ਤੇ ਬੈਕ ਸਾਈਡ ਤੇ ਤੋੜੇ ਆ ਉਹਦਾ ਜਿਹੜਾ ਮੋਟਰਸਾਈਕਲ ਨੰਬਰ ਹੈਗਾ ਪੀਪੀ02ਸੀਏ8105 ਮੋਟਰਸਾਈਕਲ ਕਿਹੜਾ ਸੀ ਮੋਟਰਸਾਈਕਲ ਸਪਲੈਂਡਰ ਹੀ ਵੀਜੀ ਕਿਦਾਂ ਨੂੰ ਸੁਣਾਉਣਾ ਹੈ ਤੁਹਾਡਾ ਮੇਰਾ ਭਾਜੀ ਨੋਟ ਨੋਟ ਹੁੰਦਾ ਹੀ ਆ ਮੇਰਾ 50000 ਤੋਤੇ ਦਾ ਨੁਕਸਾਨ ਹੋਣਾ ਭਾਜੀ ਮੌਕੇ ਦੇ ਮਲਾਜ ਮਜ਼ਦੂਰ ਮੌਕੇ ਦੇ ਮਲਾਜ ਮਜ਼ਦੂਰ ਹੀ ਉਹਨੇ ਵਿਚਾਰੇ ਨੇ ਮੈਨੂੰ ਆ ਨੰਬਰ ਦਿੱਤਾ ਮੈਂ ਆ ਦਾ ਮਾੜਾ ਕਿਉ ਕਮਾ ਨੇ ਮੈਨੂੰ ਨੰਬਰ ਕੱਢ ਕੇ ਦਿੱਤਾ ਉਹ ਕੋਈ ਨਹੀਂ ਭਾਜੀ ਉਹ ਤੇ ਉਹਦੇ ਮੇਰੇ ਵੀ ਗਾਲ ਪੈਣ ਨੂੰ ਫਿੰਡਿਆ ਭਾਜੀ ਕੜਾ ਲੱਗਾ ਮੇਰੇ ਮੱਥੇ 'ਚ ਮਾਰਨਾ ਤੂੰ ਵੀ ਕੀ ਮੰਗੀ ਜਾਂਦੇ ਮੈਂ ਚਾਹੁੰਨਾ ਵਾ ਵੀ ਉਹਦਾ ਨੁਕਸਾਨ ਮੈਂ ਭਰਾਂ ਦੇ ਮੈਂ ਮੇਰਾ ਨੁਕਸਾਨ ਉਹ ਭਰ ਦੇ ਮੈਂ ਮੈਂ ਭਾਜੀ ਇਹਦੇ ਖਲੋਤਾ ਮੈਂ ਚੱਲਿਆ ਮੈਂ ਥਾਣੇ ਪਹਿਲਾਂ ਤਾਂ ਮੈਂ ਆਪਣੇ ਆਪ ਨੂੰ ਸਟੇਪਲ ਕਰਨ ਦਿਆਂ ਵਾ ਮਾੜਾ ਜਾਂ ਠੀਕ ਠਾਕ ਹੋਵਾਂ ਮੇਰੀ ਗੱਡੀ ਚੱਲਣ ਦੀ ਹਾਲਤ 'ਚ ਵੀ ਨਹੀਂ ਸ਼ੀਸ਼ੇ ਇੰਨੇ ਪਏ ਮੈਂ ਗੱਡੀ 'ਚ ਵਿੱਚ ਬਹਿ ਸਕਦਾ ਜੇ ਟੋ ਹੈਡਰ ਲੱਗੇ ਤੇ ਤੁਸੀਂ ਕਿੱਥੇ ਹੀ ਹੋ ਚੱਲਦੇ ਆਇਤ ਜੀ ਬਾਈ ਜੀ ਸਰ ਫੋਟੋ ਆਪਣੇ ਉਹ ਕਿਹਨਾ ਵਾਦੀ ਉਥੇ ਤੁਹਾਨੂੰ ਫੋਟੋ ਦਿੱਤੀ ਮੋਟਰਸਾਈਕਲ ਦੀ ਹਾਂ ਤੇ ਲਾਗੇ ਤੁਹਾਡੇ ਸ਼ੀਸ਼ੇ ਤੋੜੇ ਤੇ ਮੁੱਕੀਆਂ ਮਾਰੀਆਂ ਪਹਿਲਾਂ ਤੋੜਦੇ ਭਾਈ ਸਾਹਿਬ ਮੈਂ ਬਾਅਦ ਚ ਗਿਆ ਇਥੋਂ ਤੇ ਤੁਹਾਡੇ ਕੀ ਉਥੇ ਕੀ ਮੌਕੇ ਤੋਂ ਨਹੀਂ ਸੀ ਉਥੇ ਮੌਕੇ ਨਹੀਂ ਨਹੀਂ ਮੈਂ ਮੌਕੇ ਤੇ ਜਗਾ ਮੈਂ ਇੱਥੇ ਖੜਾ ਸੀਗਾ ਇੱਥੇ ਡਵਾਈਡਰ ਬੰਦਾ ਪਿਆ ਸੀ ਆਪਣਾ ਫੁੱਟਪਾਥ ਇੱਥੇ ਇੱਥੇ ਟ੍ਰੈਪ ਤੇ ਇੱਥੇ ਖੜਾ ਸੀ ਮੈਂ ਤੁਹਾਡੇ ਤੋਂ ਫੋਟੋ ਕਿੱਥੇ ਦਿੱਤੀ ਗਈ ਹੈ ਹਾਂਜੀ ਮਰ ਕੇ ਮੈਂ ਗਿਆ ਜਦੋਂ ਉਥੇ ਟ੍ਰੈਫਿਕ ਜਮ ਹੋਈ ਤੇ ਮੈਂ ਗਿਆ ਜਾ ਕੇ ਤੇ ਮੈਂ ਇਹਨਾਂ ਦੀ ਫੋਟੋ ਖਿੱਚੀ ਦੋਨਾਂ ਦੀ ਖਿੱਚੀ ਦੋਵਾਂ ਦੀ ਇਹ ਕਿਉਂ ਨਹੀਂ ਗਿਆ ਇਹ ਤਾਂ ਹਾਂਜੀ ਉਹ ਵੀ ਤਾਂ ਰੁਕੜਿਆ ਕਿਉਂ ਨਹੀਂ ਗਿਆ ਉਹਦੇ ਭਾਈ ਸਾਹਿਬ ਸੱਟਾਂ ਲੱਗੀਆਂ ਇਹੋ ਦੇ ਘਰ ਦੀ ਦੇ ਵੀ ਉਹਦੇ ਵੀ ਅੱਛਾ ਉਹ ਸੱਟਾਂ ਲੱਗੀਆਂ ਤਾਂ ਮਤਲਬ ਉਹ ਫੜਦਾ ਨਹੀਂ ਉਹਨੂੰ ਹਾਂਜੀ ਜੇ ਸੱਟਾਂ ਲੱਗੀਆਂ ਤਾਂ ਮਤਲਬ ਉਹ ਫੜਦਾ ਨਹੀਂ ਉਹਨਾਂ ਨੂੰ ਹੁਣ ਪਬਲਿਕ ਆਣ ਦੀ ਜਾਨ ਤੋਂ ਸੱਟਾਂ ਲੱਗੀਆਂ ਤੇ ਮੈਂ ਉਹਨੂੰ ਇਕੱਲਾ ਕਿੱਦਾਂ ਫੜਦਾ ਦਾ ਕੋਈ ਕਹਿੰਦਾ ਉੱਥੇ ਕਿ ਪੁਲਿਸ ਆਣ ਦੇ ਮੌਕੇ ਤੇ ਕੋਈ ਖੜਿਆ ਨਹੀਂ ਉਹਨੂੰ ਹਾਂ ਕਹਿੰਦੇ ਟੋੜ ਗਿਆ ਪੁਲਿਸ ਲੋਕੜਿਆ ਨਹੀਂ ਗਿਆ ਭਾਈ ਬੱਚੇ ਸਾਰੇ ਟਰੈਪ ਕਰ ਗਏ ਬੱਚੇ ਬੱਚੇ ਜਿਹੜੇ ਆ ਆਪਾਂ ਗੱਡੀਆਂ ਰੁਕੀਆਂ ਪਈਆਂ ਸੀ ਨਿਕਣੇ ਕੇ ਬੱਚੇ ਵਿੱਚ ਪਹਿਲਾਂ ਉਹਨਾਂ ਨੂੰ ਕਢੋਣਾ ਹੈ ਕਿ ਉਹਨੂੰ ਫੜਦਾ ਦੇਖੋ ਦੀ ਦੇਖਣ ਚ ਆਇਆ ਜਾਵੇ ਤੇ ਜਿਹੜਾ ਨੁਕਸਾਨ ਕਿਸਾਨਾ ਗੱਡੀ ਦਾ ਉਹ ਜਾਇਜ਼ ਹੈ ਮੈਂ ਭਾਈ ਇਹਨਾਂ ਨੰਬਰ ਦੇ ਦਿੱਤਾ ਮੇਰਾ ਕੰਮ ਹੀ ਨੰਬਰ ਖਿੱਚ ਕੇ ਦੇਣਾ ਮੈਂ deta ਇਹਨਾਂ ਨੂੰ ਅਕੋ ਕਾਰਵੀ ਨੇ ਤੁਹਾਡਾ ਕਾਬੂ ਤੁਸੀਂ ਡਿਊਟੀ ਦੇ ਮੋਕੇ ਦੇ ਅਸਰ ਤੁਸੀਂ ਡਿਊਟੀ ਦੇ ਉੱਤੇ ਗਈ ਹੈ ਟ੍ਰੈਫਿਕ ਦੇ ਗੁੱਸੋ ਹੋਈ ਹੈ ਕੋਈ ਮੌਤ ਨਾਲ ਕੋਈ ਤੁਹਾਡੀ ਦੀ ਕਿ ਥਾਣੇ ਵਿੱਚ ਕੋਈ ਜਾਂ ਜਿੱਦਾਂ ਕੋਈ ਦੱਸੋ ਹਾਂਜੀ ਕਿਦਾਂ ਵੀਰ ਜੀ ਇਹਨਾਂ ਨੂੰ ਨੰਬਰ ਦੇ ਦਿੱਤਾ ਆਪਾਂ ਕੰਟਰੋਲ ਰੂਮ ਵਾਲੇ ਆਏ ਸੀ ਕੰਟਰੋਲ ਰੂਮ ਵਾਲੇ ਕਿ ਉਹ ਜਾਮ ਕਢਾ ਕੇ ਚਲੇ ਗਿਆ ਮੇਰਾ ਨਾਮ ਐਸੇਦਲਵਾਸ ਸਿੰਘ ਸਰ ਜੀ ਅੱਜ ਤੇ ਚਿੰਦ ਹੋਇਆ ਹੈ ਠਾਣੇ ਅਸੀਂ ਠਾਣੇ ਹਾਜ਼ਰ ਸੀ ਤੇ ਸਾਨੂੰ ਕਿਨੇ ਤਰਾ ਦਿੱਤੀ ਆਣਗੇ ਜੈਪ ਸਿੰਘ ਹੋਣੇ ਵੀ ਸਾਡੀ ਗੱਡੀ ਜਿਹੜੀ ਹੈ ਮਤਲਬ ਵੀ ਕਿਨੇ ਪੰਤੀ ਹੈ ਤੇ ਗੱਡੀ ਨਾਰਮਲ ਵਜੀ ਸੀ ਤੇ ਪਰ ਉਹਨਾਂ ਨੇ ਬਹੁਤ ਨੁਕਸਾਨ ਕੀਤਾ ਉਹ ਬੰਦਾ ਆਪ ਮੁਰਸਲ ਤੇ ਹੀ ਤੇ ਬੰਦਾ ਕੋ ਅਨਪਛਾਤਾ ਸੀ ਅਨੌਣੇ ਬੰਦਾ ਜਿਹੜਾ ਗੱਡੀ ਨੂੰ ਮੇਰੇ ਕੜੇ-ਕੁੜੇ ਮਾਰ ਕੇ ਦੇ ਕਾਫੀ ਗੱਡੀਆਂ ਨੁਕਸਾਨ ਕਰ ਗਿਆ ਮੌਕੇ ਤੇ ਉਹ ਨਹੀਂ ਫਰਾਰ ਸੀ ਬੰਦਾ ਮੌਕੇ ਤੇ ਬੰਦਾ ਫਰਾਰ ਆ ਜੀ ਬਾਕੀ ਡਰੈਸ ਘਟਾ ਕੇ ਉਹਦੀ ਉਹਨੂੰ ਲਿਆ ਕੇ ਫੜਕੇ ਤੇ ਉਹ ਜਿਹੜੀ ਬੰਦੀ ਕਾਰਵਾਈ ਕਰਾਂਗੇ ਜੀ